ਆ ਉਹਨੂੰ ਵੀ ਲੱਗ ਗਈ ਯਾਰ, ਉਹਨੂੰ ਵੀ ਲੱਗ ਗਈ ਨਵੀਂ ਗੱਡੀ ਨੂੰ। ਇਹਦੀ ਵੀ ਨਹੀਂ ਚਾਬੀ ਲੱਭ ਆ। ਇਕਾਨਵੇਂ ਅਠਾਸੀ ਦੀ ਚਾਬੀ ਕਿੱਥੇ ਐ? ਓਏ, ਇਹਦੀ ਤਾਂ ਪਰਾਂ ਕਰ ਲਓ ਯਾਰ।
ਆ ਖੋਲ ਬਾਈ, ਆ ਇੱਧਰ ਆ ਰਾਜੂ।
ਇਹਦਾ ਵੀ ਲੋਕ ਹੈਗਾ।
ਖੜ ਜਾ, ਖੜ ਇੱਕ ਮਿੰਟ ਪਿੱਛੇ।
ਇਹ ਵੀ ਲੋਕ ਹੈ ਯਾਰ।
ਆ ਜਾ, ਆ ਜਾ ਬਾਈ, ਖੋਲ।
ਭੈਣ ਦੇ ਪੈਰਾਂ 'ਚ ਕੱਚ ਵੜ ਗਿਆ ਓਏ।
ਮੇਰੇ ਵੀ ਵੜ ਗਿਆ, ਆ ਜਾ, ਕੋਈ ਨਹੀਂ।
ਖੜ ਜਾ, ਖੜ ਜਾ, ਖੜ ਜਾ।
ਰਾਜੂ ਆਈ।
ਇਹ ਕਿਹੜਾ ਖੁੱਲਦੀ ਐ?
ਰਾਜੂ ਆ ਬਾਜੂ।
ਭੈਣ ਚੋ ਨਵੀਂ ਗੱਡੀ ਗਈ ਯਾਰ, ਛਿਆਨਵੇਂ ਤਰੇਹਠ।
ਹੈਲੋ।
ਇਹਦਾ ਅੱਗੇ ਨੂੰ ਕਰਕੇ, ਅੱਗੇ ਨੂੰ ਕਰਕੇ ਪਾ ਕੇ ਦੇਖ, ਅੱਗੇ ਨੂੰ ਕਰਕੇ ਪਾ ਕੇ ਦੇਖ। ਚੱਲ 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 ਚੱਲ, ਜਾਣ ਦੇ, ਜਾਣ ਦੇ, ਜਾ। ਯਾਰ ਇਹਦੀ ਚ ਇਕਾਨਵੇਂ ਅਠਾਸੀ ਕੋਲ ਖੜੀ ਐ, ਛਿਆਸੀ ਛਿਆਸੀ ਛਿਹੱਤਰ ਕੋਲ ਖੜੀ ਐ, ਉਹਨੂੰ ਅੱਗ ਲੱਗ ਗਈ ਦੂਜੀ ਨੂੰ, ਮਿੰਨੀ ਨੂੰ। ਛਿਆਨਵੇਂ ਤਰੇਹਠ ਖੜੀ ਐ। ਪਾਂਦੇ ਪਾਂਦੇ ਆ ਸ਼ੀਸ਼ਾ ਪਾਂਦੇ। ਹਾਂ, ਚਲੋ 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 ਚਲੋ, ਬਚ ਗਈ, ਬਚ ਗਈ, ਇਹ ਵੀ ਬਚ ਗਈ। ਬੜੇ ਔਖੇ ਭੈਣ ਚ ਸ਼ੀਸ਼ੇ ਤੋੜ ਕੇ ਤੇ ਪਹਿਲਾਂ ਨਿਊਟਰਲ ਕਰੀ, ਫੇਰ ਨਹੀਂ ਰੁੜੀ, ਫਿਰ ਹੈਂਡ ਬ੍ਰੇਕ ਦੀ ਉਹ ਕਰੀ। ਬਾ ਉਹ ਦੂਰ ਐ,
ਦੂਰ ਹੈ ਯਾਰ, ਦੂਰ ਹੈ। ਦੇਖ ਲਓ ਕਿੰਨੀ ਦੂਰ ਗੱਡੀ ਯਾਰ, ਬਹੁਤ ਦੂਰ ਹੈ ਗੱਡੀ।
ਬਚ ਗਈ, ਛਿਆਨਵੇਂ ਤਰੇਹਠ ਵੀ ਬਚ ਗਈ।
ਕੋਈ ਨਾ ਡਰਿਆ ਕਰੋ ਭੈਣ ਚੋ।
ਇਹ ਵੀ ਬਚ ਗਈ। ਬਸ ਕੱਲੀ ਮਿੰਨੀ ਫੋਗੀ, ਉਹ ਵੀ ਬਚ ਗਈ, ਮਾੜਾ ਮੋਟਾ ਹੀ ਫੂਕੀ ਆ ਉਹ ਵੀ। ਓਏ ਇਹਨੂੰ ਫੜ ਲੈ ਯਾਰ, ਫੜ ਲੈ, ਫੜ ਲੈ ਇਹਨੂੰ। ਫੜ ਲੈ, ਫੜ ਲੈ, ਫੜ ਲੈ। ਇੱਧਰ ਮਾਰ, ਇੱਧਰ, ਇੱਧਰ। ਰਾਤ ਦੇ ਟਾਈਮ ਕਿੰਨਾ ਹੋਇਆ ਹੁਣ ਪਤਾ ਕੁਝ?
ਬਚ ਗਈਆਂ, ਬਚ ਗਈਆਂ, ਸਾਰੀਆਂ ਬਚ ਗਈਆਂ, ਕੱਲੀ ਮਿੰਨੀ ਫੂਕੀ ਐ।
ਅਲੀ ਮਿੰਨੀ ਮੱਚੀ ਆ ਕੋਈ।
ਬਚਾਏ ਬਾਈ, ਬਾਕੀ ਸਾਰੀਆਂ ਬਚ ਗਈਆਂ, ਮਾੜਾ ਮੋਟਾ ਸੀ। ਬੜੀਆਂ ਔਖੇ ਬਚਾਈਆਂ ਗੱਡੀਆਂ। ਇਹਦੇ ਉੱਪਰ ਮਾਰ, ਉੱਪਰ ਉੱਪਰ, ਉਹ ਦੇਖ ਉੱਪਰ।
ਖਾਲੀ ਹੋ ਗਿਆ, ਉੱਥੋਂ ਲਾ ਕੇ ਲਿਆਓ ਯਾਰ ਇੱਕ ਅੱਧਾ ਉੱਥੇ ਟੰਗੇ।
ਸਾਰੇ ਤਾਂ ਲਾ ਲਿਆਂਦੇ ਸਾਲੇ।
ਉਹ ਰਹਿੰਦਾ ਕੋਈ ਹੋਰ।
ਹੋਰ ਕਰ ਦੋ ਇਹਨੂੰ ਪਿੱਛੇ, ਉਹ ਪਿੱਛੇ ਕਰ ਦੋ, ਹੋਰ ਇਹਨੂੰ ਨੇੜੇ ਲਾ ਦੋ, ਇਹਨੂੰ ਪਿੱਛੇ ਕਰ ਦੋ, ਹੋਰ ਥੋੜੀ ਨੇੜੇ ਲਾ ਦੋ।
ਬਹੁਤ
ਉਹ ਫਾਇਰ ਬ੍ਰਿਗੇਡ ਆ ਗਈ।
ਥਾਂ ਬਥੇਰਾ ਪਿਆ, ਜ਼ਰੂਰੀ ਆ।
ਟੈਂਕੀ ਪਾੜ ਜਾਣੀ ਇਹਦੀ।
ਹਾਂ, ਮਰੇ ਵੀ ਆ,
ਭੈਣ ਚੋਦ ਦੋ ਕਰੋੜ ਦੀ ਉਹ ਖੜੀ ਕੋਲੇ।
ਉਹਦੇ ਵਿੱਚ ਬੰਦੇ ਹੈ ਨਹੀਂ ਆ।
ਉਹਦਾ ਦੂਰ ਨੇ।
ਹੈਂ?
ਕਿਹਦੇ ਚ
ਆ ਬਾਈ ਤੜਕੇ ਚਾਰ ਵੀ ਵਾਲਾ ਹੀ ਆ।
ਟਾਈਮ ਕਿੰਨਾ ਹੋਇਆ ਹੁਣ?
ਅਜੇ ਤਾਂ ਦੋ
ਓਏ ਆਹੀ ਉੱਡਦਾ ਹੁੰਦਾ ਵਿਚਾਰਾ ਤੜਕੇ ਵੇਲੇ ਨਾਲ।
ਦੋ ਵਜੇ ਨੇ।
ਕੁਛ ਆਹ ਗੱਡੀਆਂ ਮਹਾਂ ਬਚੀਆਂ ਆ ਤਾਂ ਨਵੀਂ ਗੱਡੀ।
ਇੱਕ ਆ, ਇੱਕ ਉਹ ਨਵੀਂ। ਹਾਂ, ਇਹਦਾ ਨੰਬਰ ਕਿੰਨਾ?
ਬਾਈ ਜੀ ਰਿਕਾਰਡਿੰਗ ਕਰ, ਕੋਈ ਬੰਦਾ ਗੱਡੀ ਲੌਕ ਨਾ ਕਰਕੇ।
ਇਕਾਨਵੇਂ ਅਠਾਸੀ। ਦਸ ਬੰਦਾ ਕੀ ਕਰੇ ਯਾਰ, ਨਾ ਚਾਬੀ ਹੈ ਕਿਸੇ ਦੀ, ਗੱਡੀਆਂ ਲੌਕ ਨੇ। ਆ ਇਹਨੇ ਇਹਨੂੰ ਮਾਰ ਇਧਰੋਂ,
ਓਏ ਇਹਦੇ ਲੱਗ ਉਹ ਨਹੀਂ ਬਚਦੀ ਹੁਣ ਇਹਨੂੰ।
ਇਹਨੂੰ ਸ਼ੀਸ਼ੇ ਕੀ ਤੋੜੇਗਾ ਇਹਨੂੰ,
ਇੱਥੇ ਪਾ, ਇੱਥੇ ਇੱਥੇ।
ਅੱਗ ਕੋਲ ਤਾਂ ਜਾਇਆ ਨਹੀਂ ਜਾਂਦਾ।
ਓਏ ਉਹ ਗੋਲਡੀ ਬਾਈ, ਇੱਥੇ ਇੱਥੇ ਇੱਧਰ ਆ ਜਾ।
ਕੋਲ ਕੋਲ ਕਰ, ਫੁੱਲ ਖੋਲ ਦੇ, ਫੁੱਲ ਖੋਲ ਦੇ, ਫੁੱਲ ਖੋਲ ਦੇ, ਖੋਲ ਦੇ। ਹਾਂ, ਨੇੜੇ ਕਰ ਦੇ। ਇੱਧਰ ਨਹੀਂ ਸਾਈਡ ਕਰ, ਇੱਧਰ ਹਵਾ ਪੈਂਦੀ, ਇੱਧਰ ਨੂੰ ਕਰ, ਇੱਧਰ ਇੱਧਰ। ਹਾਂ, ਇੱਥੇ ਮਾਰ।
ਇਹਦਾ ਕੋਈ ਨਹੀਂ ਇਹਨੂੰ।
ਖੋਲ ਲੈ, ਪੂਰਾ ਖੋਲ ਲੈ, ਪੂਰਾ ਖੋਲ। ਇਹਦਾ ਸ਼ੀਸ਼ਾ ਨਹੀਂ ਟੁੱਟਦਾ ਭੈਣ ਦੇ
ਹਾਂ ਹਾਂ, ਕਰਦੇ ਕਰਦੇ ਕਰਦੇ।
ਇਹਦਾ ਸ਼ੀਸ਼ਾ ਨਹੀਂ ਟੁੱਟਦਾ ਯਾਰ।
ਸ਼ੀਸ਼ਾ ਨੀ ਟੁੱਟਦਾ। ਓਏ ਇਹਨੂੰ ਤਾਂ ਲੱਗ ਗਈ, ਇੱਧਰ ਨਹੀਂ ਕਰਦਾ, ਇੱਧਰ ਨਹੀਂ ਨੂੰ ਇਹਦੇ ਮਾਰ, ਇਹਦੇ ਨੇੜੇ ਕਰਕੇ, ਨੇੜੇ ਕਿਹੜਾ ਜਾਇਆ ਜਾਂਦਾ ਤੇ।
ਇਹ ਕਿਲੋਮੀਟਰ ਆ, ਇਹ ਚਾਬੀ ਨਹੀਂ ਹੋਣੀ ਭੈਣ ਦੀ ਲੋੜੀ।
ਕਿਲੋਮੀਟਰ ਆ ਗੱਡੀ ਇਹ ਛਿਆਨਵੇਂ ਤਰੇਹਠ।
ਇਧਰੋਂ ਖਿੱਚ ਲਓ ਪਾਪਾ, ਕਰਾ ਖਿੱਚ ਲਓ ਪਾਪਾ।
ਡੀਜ਼ਲ ਟੈਂਕੀ ਨੂੰ ਅੱਗ ਲੱਗ ਜੂ।
ਉਹ ਡੀਜ਼ਲ ਟੈਂਕੀ ਨੂੰ ਨਾ ਪਾਈ, ਮੈਂ ਸੰਦ ਦੁੱਖੇ ਦਾ ਮਾਰਦਾ। ਉਹ ਡੀਜ਼ਲ ਟੈਂਕੀ ਨੂੰ ਪਾਈ ਮੈਂ ਕੱਟ ਖਾਣਾ ਬਹੁਤ ਖੜਾ ਸਾਈਡ ਤੇ।
ਉਹ ਟਾਇਰ ਬਲਾਸਟ ਹੋਊਗਾ ਕਹਿੰਦੇ, ਇੱਧਰ ਹੋ ਜਾ।
ਉਹ ਲੋੜ ਹੀ
ਉਹ ਹੁਣ ਇੱਥੇ ਕੀ ਕਰਨ ਲੱਗਾ? ਬਲਾਸਟ ਮਾਰ ਦੋ ਆ ਫਟਾਫਟ।
ਉਹ ਲੱਗੂਗਾ ਟਾਈਮ ਲੱਗ ਫਿਰਦਾ।
ਬਲੇ ਕੱਢ ਲੋ, ਬਲੇ ਕੱਢ ਲੋ ਤੇ ਬਲੇ ਕੱਢ ਲੋ।
ਆ ਯੋ ਨਿਕਲਦੀ। ਟਾਇਰ ਫਟ ਗਿਆ, ਟਾਇਰ। ਅਗਲਾ ਟਾਇਰ ਹੈ ਪਰਲਾ। ਟਾਇਰ ਦਾ ਪੜਾਕਾ ਹੈ। ਉਹ ਟਾਇਰ ਦਾ ਪੜਾਕਾ, ਉਹ ਦੇਖੋ ਥੱਲੇ ਟਾਇਰ ਫਟ ਗਿਆ। ਟਾਇਰ ਦਾ ਪੜਾਕਾ। ਉਹ ਵੀਰੇ, ਪਰਲਾ ਟਾਇਰ ਦੇਖ। ਉਹ ਪਰਲਾ ਟਾਇਰ ਤਾਂ ਦੇਖ, ਬਹਿ ਗਿਆ, ਉਹਦੇ ਪੜਾਕਾ ਮਾਰਿਆ ਥੱਲੇ।